ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਲੋਕ ਗੀਤ। ਆਸ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ। ਔਰ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੀ ਰਿਕੁਐਸਟ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡਾ ਮਾਣ ਵਧਾਓ। ਇਸ ਲਈ ਲਓ ਸੁਣੋ ਇੱਕ ਪਿਆਰਾ ਜਿਹਾ ਲੋਕ ਗੀਤ।
ਤੇਰੀ ਮਾਂ ਨੇ ਵੰਡਣੇ ਭਾਂਡੇ ਵੇ ਨਾ ਜਾਈਂ ਬੇਸ਼ਰਮਾ ਵਾਂਢੇ, ਇੱਕ ਥਾਲੀ ਆਊਗੀ ਵੇ ਸਰਦਾਰਾ, ਇੱਕ ਥਾਲੀ ਨਾਲ ਹੋਣਾ ਨਹੀਂ ਗੁਜ਼ਾਰਾ। ਵੇ ਸਰਦਾਰਾ, ਇੱਕ ਥਾਲੀ ਨਾਲ ਹੋਣਾ ਨਹੀਂ ਗੁਜ਼ਾਰਾ। ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪੈ ਜਾਊ ਤੇਰਾ ਮੇਰਾ। ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪੈ ਜਾਊ ਤੇਰਾ ਮੇਰਾ। ਕਾਕੇ ਦੀ ਪਰੌਂਠੀ ਆ ਨੀ ਸੁਣ ਨਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ। ਵੇ ਤੇਰੀ ਮਾਂ ਨੇ ਵੰਡਣੇ ਗਹਿਣੇ, ਅਸੀਂ ਬਰਾਬਰ ਦੇ ਨੇ ਲੈਣੇ। ਤੇਰੀ ਮਾਂ ਨੇ ਵੰਡਣੇ ਗਹਿਣੇ, ਅਸੀਂ ਬਰਾਬਰ ਦੇ ਨੇ ਲੈਣੇ। ਇੱਕ ਕੈਂਠਾ ਆਊਗਾ ਵੇ ਸਰਦਾਰਾ, ਇੱਕ ਕੈਂਠੇ ਨਾਲ ਹੋਣਾ ਨਹੀਂ ਗੁਜ਼ਾਰਾ। ਵੇ ਸਰਦਾਰਾ, ਇੱਕ ਕੈਂਠੇ ਨਾਲ ਹੋਣਾ ਨਹੀਂ ਗੁਜ਼ਾਰਾ। ਸਾਨੂੰ ਇੱਕੋ ਹੀ ਕੈਂਠਾ ਬਥੇਰਾ, ਮੁੰਦਰੀ ਤੇਰੀ ਛੱਲਾ ਮੇਰਾ। ਸਾਨੂੰ ਇੱਕੋ ਹੀ ਕੈਂਠਾ ਬਥੇਰਾ, ਮੁੰਦਰੀ ਤੇਰੀ ਛੱਲਾ ਮੇਰਾ। ਕਾਕੇ ਦੀ ਜੰਜੀਰੀ ਆ ਨੀ ਸੁਣ ਨਾਰੇ, ਇੱਕ ਕੈਂਠੇ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਕੈਂਠੇ ਨਾਲ ਕਰ ਲਾਂਗੇ ਗੁਜ਼ਾਰੇ। ਵੇ ਤੇਰੀ ਮਾਂ ਨੇ ਵੰਡਣੇ ਕੋਠੇ ਵੇ ਨਾ ਜਾਈਂ ਬੇਸ਼ਰਮਾ ਓਥੇ। ਤੇਰੀ ਮਾਂ ਨੇ ਵੰਡਣੇ ਕੋਠੇ ਵੇ ਨਾ ਜਾਈਂ ਬੇਸ਼ਰਮਾ ਓਥੇ। ਇੱਕ ਕੋਠਾ ਆਊਗਾ ਵੇ ਸਰਦਾਰਾ, ਇੱਕ ਕੋਠੇ ਨਾਲ ਹੋਣਾ ਨਹੀਂ ਗੁਜ਼ਾਰਾ। ਵੇ ਸਰਦਾਰਾ, ਇੱਕ ਕੋਠੇ ਨਾਲ ਹੋਣਾ ਨਹੀਂ ਗੁਜ਼ਾਰਾ। ਨੀ ਸਾਨੂੰ ਇੱਕੋ ਹੀ ਕੋਠਾ ਬਥੇਰਾ, ਮੰਜਾ ਢਹਿ ਜਾਊ ਤੇਰਾ ਮੇਰਾ। ਸਾਨੂੰ ਇੱਕੋ ਹੀ ਕੋਠਾ ਬਥੇਰਾ, ਮੰਜਾ ਢਹਿ ਜਾਊ ਤੇਰਾ ਮੇਰਾ। ਨੀ ਕਾਕੇ ਦੀ ਪੰਘੂੜੀ ਆ ਨੀ ਸੁਣ ਨਾਰੇ, ਇੱਕ ਕੋਠੇ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਕੋਠੇ ਨਾਲ ਕਰ ਲਾਂਗੇ ਗੁਜ਼ਾਰੇ।